ਤੀਜੇ ਦਿਨ ਦੀ ਸ਼ੁਰੂਆਤ ਆਪਣੀ ਹੋ ਚੁੱਕੀ ਆ, ਉਹ ਵੀ ਸਿੱਧਾ ਭਾਈ ਰੋਟੀਆਂ ਦੇ ਨਾਲ।
के 5 लोगों की छोटी सी टीम के साथ साउथ जॉर्जिया आइलैंड की तरफ निकल पड़ते हैं।
ਤੇ ਥਾਲੀਆਂ ਨੂੰ ਦੇਖਦੇ ਦੁਖਦੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
अगर आपने अपने प्लान रूट को नक्शे पर देखोगे तो आपको दिखेगा कि ड्रेक्स पैसेज पूरी तरीके से अवॉइड नहीं किया जा रहा है।
ਤੇ ਰੋਟੀ ਖਾਣ ਲੱਗੇ ਹੋਏ ਆ ਤੇ ਇਹ ਤੋਂ ਬਾਅਦ ਆਪਾਂ ਕਰਨਾ ਆਪਣਾ ਸਫ਼ਰ ਸ਼ੁਰੂ।
थोड़ा बहुत तो फिर भी ड्रेक्स पैसेज के अंदर से गुजरना पड़ेगा यहाँ पहुंचने के लिए, लेकिन इसके अलावा और कोई ऑप्शन भी नहीं था।
ਤੇ ਨਾਲ ਗੁਰੀ ਫੇਰ ਤੇ ਰੁਕੇ ਸੀ ਆਪਾਂ, ਤੁਹਾਨੂੰ ਪਤਾ ਹੀ ਰਾਤ ਗੁਰਬਰਾੜ ਬਾਈ ਕੋਲੇ।
इस छोटी सी हाथ से चलाने वाली नाव में दुनिया के सबसे खतरनाक समुद्री रास्ते के अंदर घुस जाते हैं।
ਤੇ ਫਿਲਹਾਲ ਰੋਟੀ ਖਾ ਕੇ ਪੈਕਿੰਗ ਵਗੈਰਾ ਕਰਕੇ ਆਪਾਂ ਚੱਲਦੇ ਆ। ਸਾਈਕਲ ਅੰਦਰ ਲਾਦੇ ਸੀ ਤੇ ਮੇਨ ਮੇਨ ਸਮਾਨ ਸੀ ਜਿਹੜਾ ਆਪਾਂ ਉਹ ਲਾ ਲਿਆ ਸੀਗਾ। ਪੈਕਿੰਗ ਵਗੈਰਾ ਹੋ ਗਈ ਹੈ ਤੇ ਚੱਲਦੇ ਆ।
ਹਾਂ, ਵਧੀਆ, ਸਾਰੇ ਉੱਥੇ ਗਏ ਸਕੂਲ।
ਬਾਕੀ ਬਾਈ ਨੇ ਡਰਾਈ ਫਰੂਟਸ ਦਿੱਤੇ ਆ।
ਹੈ ਅਮਰੂਦ ਤੋੜਦੇ ਦੋ ਦੋ।
ਤੇ
ਉਹ ਅਮਰੂਦ ਤੋੜ ਲਾ, ਸਵਾਦ ਆ। ਉਹ ਨਹੀਂ ਆਉਂਦਾ ਹੈਗਾ, ਸਾਰਾ ਕੁਝ ਚੱਲਦਾ ਹੈਗਾ।
ਸਮਾਨ ਵਗੈਰਾ ਪੈਕ ਹੋ ਚੁੱਕਿਆ ਤੇ ਹੁਣ ਆਪਾਂ ਚੱਲਦੇ ਆ, ਰਵਾਨਗੀ ਦੀ ਤਿਆਰੀ ਹੈ।
ਉਹ ਵਧੀਆ ਅਮਰੂਦ।
ਤੇ ਬਾਈ ਵੀ ਲਾਗੇ ਹੀ ਖੜਾ ਹੈ ਤੇ ਸਾਈਕਲ ਪਰਲੀ ਸਾਈਡ ਕਰਾ ਤੇ ਬੈਗ ਇੱਕੋ ਲਖਤੀ ਬਾਹਰੇ ਆਉਣਗੇ।
ਹਾਂ, ਬੈਗ ਹੀ ਟੰਗਣੇ ਆ ਬਸ ਇਕੱਲੇ। ਆ ਕੈਰੀਅਰ ਹੈ ਨਹੀਂ ਸੀ, ਨਹੀਂ ਮੈਂ ਬੈਗ ਟੰਗ ਵੀ ਲੈਂਦਾ।
ਹਾਂ ਹਾਂ ਬਾਈ ਜ਼ਰੂਰ।
ਟੁੱਟ ਗਿਆ ਸੀ ਉਹ ਲਦਾਖ ਤੋਂ ਮੁੜਨ ਵੇਲੇ ਤੋਂ ਹਿਮਾਚਲ ਜਾ ਕੇ।
ਠੀਕ ਹੈ,
ਹਾਂ, ਤੇ ਖਿੱਚੋ ਬਈ ਬਾਟਾਂ, ਰੱਬ ਚੜ੍ਹਦੀ ਕਲਾ 'ਚ ਰੱਖੇ, ਸੋਹਣੇ ਸੁਖਦਮਈ ਯਾਤਰਾ ਹੋਵੇ ਤੇ ਸੋਹਣਾ ਦੇਸ਼ ਦੇਖੋ ਤੇ ਮੇਰੇ ਵਰਗੇ ਬਾਈਆਂ ਨੂੰ ਘਰੇ ਬੈਠਿਆਂ ਨੂੰ ਦਿਖਾਓ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਤੇ ਬਾਕੀ ਬਾਈ ਨੇ ਬਹੁਤ ਵਧੀਆ ਸੇਵਾ ਕੀਤੀ। ਜਾਣ ਨੂੰ ਵੈਸੇ ਜੀ ਵੀ ਨਹੀਂ ਕਰਦਾ ਹੁਣ, ਬਾਈ ਕਹੂਗਾ ਰਹਿ ਰਹਿ ਪੋ।
ਤਾਂ ਮੈਂ ਤਾਂ ਬਾਈ ਕਿਹਾ ਸੀ ਮੈਂ ਇੱਕ ਦਿਨ ਹੋਰ ਰਹਿ ਜੂ, ਤੁਹਾਡੀ ਇੱਕ ਹੋਰ ਕੁਆਲਿਟੀ ਮਿਲ ਗਈ। ਮੈਂ ਕਦੇ ਵੀਡੀਓ 'ਚ ਦੱਸੀ ਨਹੀਂ ਕਦੇ, ਅਸੀਂ ਪਬਜੀ ਵੀ ਖੇਡ ਲੈਂਦੇ ਹਾਂ ਤੜਕੇ, ਅਸੀਂ ਝੁੱਟੀ ਲਾ ਵੀ ਹਟੇ ਦੋ ਦੋ ਮੈਚ।
ਹਾਂ,
ਤੇ ਚੱਲ ਖੈਰ ਉਹ ਵੀ ਠੀਕ ਹੁੰਦਾ ਬਾਈ, ਮਾਈਂਡ ਫਰੈਸ਼ ਵਾਸਤੇ ਵਧੀਆ ਹੁੰਦੀਆਂ ਹੋਈਆਂ ਚੀਜ਼ਾਂ ਵੀ। ਪਰ ਉਹੀ ਚੀਜ਼ਾਂ ਨੂੰ ਜੇ ਆਪਾਂ ਸੀਰੀਅਸ ਲੈਂਦੇ ਆਂਗੇ ਗੇਮ ਵਗੈਰਾ ਨੂੰ, ਫੇਰ ਗੱਲ ਮਾੜੀ ਆ। ਪਰ ਜੇ ਆਪਾਂ 10-20 ਮਿੰਟ ਕਦੇ ਖੇਡ ਲਈ ਉਹ ਜਿਹੇ ਵਾਸਤੇ, ਉਹ ਕੋਈ ਮਾੜੀ ਵੀ ਨਹੀਂ ਗੀ।
ਜਿਵੇਂ ਕਿ ਬਾਈ ਨੇ ਦੱਸ ਦਿੱਤਾ, ਤਿੰਨ ਚਾਰ ਮੈਚ ਪਹਿਲਾਂ ਸਵੇਰੇ ਨਿਰਣੇ ਕਾਲਜ ਹੀ ਲਾ ਕੇ ਹਟੇ ਆ। ਤੇ ਬਸ ਹੁਣ ਤਿਆਰੀਆਂ, ਅੱਜ ਆਪਾਂ ਸਫ਼ਰ ਕਰਨਾ ਬਸ 50-60 ਕਿਲੋਮੀਟਰ ਦਾ ਹੀ ਤੇ ਅੱਗੇ ਦੇਖਦੇ ਆ।
ਦਾ ਸਾਹਮਣਾ ਕਰਨਾ ਪੈ ਜਾਂਦਾ ਮਾੜਾ ਮੋਟਾ। ਇਹ ਬੰਦਾ ਜਦੋਂ ਪ੍ਰਪੇਅਰ ਹੋ ਕੇ ਜਾਂਦਾ ਘਰੋਂ, ਸਾਰਾ ਸਮਾਨ ਸੱਲੇ ਤੋਂ ਲੈ ਕੇ, ਤੁਸੀਂ ਬਈ ਸਰੀਰ ਵੀ ਤੁਹਾਡਾ ਫਿੱਟ ਹੈਗਾ, ਸਾਰੀਆਂ ਤਿਆਰੀਆਂ ਕਰਕੇ ਗਏ ਹੋ, ਫਿਰ ਤੁਹਾਨੂੰ ਸਫ਼ਰ ਔਖਾ ਨਹੀਂ ਲੱਗਦਾ ਬਾਈ, ਫਿਰ ਵਧੀਆ ਰਹਿੰਦਾ ਹੈਗਾ। ਤੇ ਮਾਤਾ ਜੀ ਆ ਜਾਓ, ਮੇਰੀ ਮਾਤਾ ਦੀ ਹਾਜ਼ਰੀ ਜ਼ਰੂਰ ਲਵਾ ਦਿਓ ਯਾਰ। ਹੈਂ
ਚੰਗਾ ਬੇਟਾ, ਹੁਣ ਜੀ ਆਇਆਂ ਨੂੰ ਪੁੱਤ, ਜਿਉਂਦੇ ਵਸਦੇ ਰਹੋ, ਤੁਹਾਡੀ ਵਧੀਆ ਸਫ਼ਰ ਹੋਵੇ।
ਠੀਕ ਆ ਮਾਤਾ ਜੀ।
ਚੰਗਾ ਪੁੱਤ,
ਉਹ ਇਹਨਾਂ ਦੇ ਬਲੌਗ 'ਚ ਵੀ ਧੁਰ ਤੋਂ ਲੈ ਕੇ ਤੇ ਦੋਨੇ ਨਹੀਂ ਕੁਝ ਨਹੀਂ ਹੁੰਦਾ।
ਅੱਗ ਲੱਗਦੇ ਨੇ।
ਤੇ ਮੇਰੇ ਮਾਤਾ ਬਾਈ ਉਹ ਬੋਲਦੇ ਹੁੰਦੇ ਆ ਕਿ ਮਾਤਾ ਦੀ ਹਾਜ਼ਰੀ ਤੋਂ ਬਿਨਾਂ ਬਲੌਗ ਅਧੂਰਾ ਰਹਿ ਜਾਂਦਾ, ਬਹੁਤ ਸਾਰੇ ਬਾਈ ਕਹਿੰਦੇ ਆ।
ਮੁੰਡਿਆਂ ਦਾ ਨਾਮ ਨਹੀਂ ਮੈਂ ਜਾਣਦੀ, ਤੂੰ ਲੈ ਦੀ।
ਹਾਂ,
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਲਾਇਕ ਸ਼ੇਅਰ ਕਮੈਂਟ ਤੇ ਮੁੰਡਿਆਂ ਦੇ ਚੈਨਲ ਤੇ ਜ਼ਰੂਰ ਕਰਿਓ, ਧੁਰ ਤੋਂ ਲੈ ਕੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਵਿਚਾਰੇ ਇੰਨੀ ਮਿਹਨਤ ਕਰਦੇ ਨੇ, ਦੇਖ ਸਾਈਕਲ ਤੇ ਪਾਲੇ ਮਾਰਦੇ ਫਿਰਦੇ ਨੇ। ਧੰਨਵਾਦ ਭਾਈ ਤੁਹਾਡੇ ਸਾਰਿਆਂ ਦਾ ਭਾਈ, ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ।
ਹਾਂ ਇੱਧਰ ਵੀ ਠੀਕ ਹੈ। ਪਹਿਲਾਂ ਬਈ ਮੇਰੀ ਮਾਤਾ ਵੀ ਬਹੁਤ ਸੰਗਦੇ ਹੁੰਦੇ ਸੀ, ਚਾਹ ਉਬਲੀ ਜਾਂਦੀ ਆ।
ਮੈਂ ਚਾਹ ਬੜੀ ਆਂਦੀ ਆ ਆਉਂਦੀ
ਹੌਲੀ ਹੌਲੀ
ਠੀਕ ਹੈ।
ਮੈਨੂੰ
ਹੌਲੀ ਹੌਲੀ ਬਾਕੀ ਸੰਗ ਖੁੱਲ ਜਾਂਦੀ
ਹੈਂ?
ਸਾਰੇ
ਹਾਂ ਵੀ ਪਹਿਲਾਂ ਪਹਿਲਾਂ
ਆ।
ਪਤਾ ਲੱਗ ਜਾਂਦਾ।
ਤਾਂ ਲੋਕ ਜਾਂਦੇ ਸੀ ਸਾਰੇ ਦੇਖ ਕੇ, ਤੇ ਹੌਲੀ ਹੌਲੀ ਫਿਰ ਪਤਾ ਲੱਗ ਗਿਆ ਸਾਨੂੰ।
ਹਾਂ, ਹੁਣ ਤਾਂ ਮੈਨੂੰ ਕਹਾ ਸਾਰੇ ਕਹਿੰਦੇ ਨੇ, ਤੂੰ ਤਾਂ ਬੜਾ ਸੋਹਣਾ ਲੱਗਦੀ ਆ ਬੋਲਦੀ ਸਾਰੇ ਅੰਗ ਸਕੀਰੀਆਂ, ਜੋ ਕੋਈ ਬੁੜੀ ਠੇਈ ਟੱਕਰੇ ਆਖਰ ਕੇ ਦਬਾਗ ਜਾ ਲਾਇਕ ਸ਼ੇਅਰ ਕਰਦੇ ਮੁੰਡੇ ਦਾ।
ਠੀਕ ਹੈ, ਚਾਹ ਤੁਹਾਨੂੰ।
ਮੈਂ ਕਹਿੰਦੀ ਰਿਹਾ ਕਰਿਆ ਹੋਇਆ ਭਾਈ ਲਾਇਕ ਸ਼ੇਅਰ ਸਾਰਾ ਕੁਛ ਕਰਕੇ ਆਈ ਆਗੀ। ਵੀ ਇਹ ਵੇੜਦੀਆਂ ਬੁੜੀਆਂ ਹੱਸਣ ਲੱਗ ਜਾਂਦੀਆਂ, ਸਭ ਨੂੰ ਪਤਾ ਲੱਗ ਰਿਹਾ ਦੇਖ ਵੀ ਇਹ ਐ ਬੋਲਦੀ ਆ ਵਿੱਚ।
ਹਾਂ
ਚੰਗਾ ਭਾਈ ਤੁਹਾਨੂੰ ਜੀ ਆਇਆਂ ਨੂੰ ਤੁਹਾਨੂੰ ਦੋਨਾਂ ਨੂੰ।
ਤੇ ਮਾਤਾ ਨੂੰ ਕੱਲ ਮੈਂ ਮਾਤਾ ਨੂੰ ਬਾਈ ਮੈਂ ਕਿਹਾ ਆਪਾਂ ਤਾਂ ਇਹਨੂੰ
ਚੰਗਾ ਬੇਟਾ।
ਤੇ
ਰੱਖਾਂਗੇ ਮੁੰਡਿਆਂ ਨੂੰ, ਮੈਂ ਕਿਹਾ ਜਿਵੇਂ ਤੁਹਾਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਮੇਰਾ ਮੁੰਡਾ ਕਿਸੇ ਵਧੀਆ ਥਾਂ ਤੇ ਟਿਕਾਣੇ ਤੇ ਵਧੀਆ ਖਾਣਾ ਮਿਲ ਜੇ।
ਹੋਰ ਮੈਂ ਕਹਿੰਦੀ ਮੈਂ ਤਾਂ ਤੜਕੇ ਬਲੌਕ ਦੇਖਦੀ ਵੀ ਅੱਜ ਕਿੱਥੇ ਰਿਹਾ, ਅੱਜ ਕਿੱਥੇ ਰਿਹਾ। ਇੱਕ ਬਲੌਕ ਨਹੀਂ ਛੱਡਿਆ ਟੈਲੀਵਿਜ਼ਨ, ਸਾਰੇ LCD ਤੇ ਦੇਖਦੀ ਬਲੌਕ ਵੀ ਅੱਜ ਫਲਾਣੇ ਥਾਂ ਕਮਰਾ ਲਿਆ, ਅੱਜ ਇਹਨੇ ਟੈਂਟ ਲਾਇਆ, ਸਾਰਾ ਦੇਖਦੀ। ਤੇ ਐ ਹੌਸਲਾ ਰਹਿੰਦਾ ਕੰਮ ਕਰਕੇ ਆਦਾ ਵੀ ਆ ਜਾ। ਮੇਰੀ ਭੈਣ ਕਹਿੰਦੀ ਆ ਜਾ ਦੇਖੀਏ ਬਲੌਕ ਅੱਜ ਮੁੰਡੇ ਦਾ।
ਤੇ ਹਾਂਜੀ, ਤੇ
ਚੰਗਾ ਭਾਈ ਜੀ
ਠੀਕ
ਬਾਕੀ
ਆਇਆਂ ਨੂੰ ਤੁਹਾਨੂੰ।
ਹੈ
ਮਾਤਾ ਜੀ ਆਹ ਜਿਹੜਾ ਤੁਸੀਂ ਕਰਦੇ ਹੋ ਨਾ ਕੈਮਰੇ ਅੱਗੇ ਆਉਣਾ ਬਹੁਤ ਵੱਡੀ ਗੱਲ ਆ ਵੈਸੇ।
ਮੈਂ ਤਾਂ ਸੰਗ ਨਹੀਂ ਲੱਗਦੀ ਭਾਈ, ਮੈਂ ਤਾਂ ਸਿੱਖ ਗਈ ਹੁਣ ਕਰਨਾ।
ਹਾਂਜੀ,
ਮੇਰੀ ਭੈਣ ਵੀ ਕਰ ਦਿੰਦੀ ਹੈਗੀ ਲਾਈਕ ਸ਼ੇਅਰ ਸਾਰਿਆਂ ਨੂੰ।
ਠੀਕ ਹੈ ਜੀ,
ਹੌਲੀ ਹੌਲੀ ਸਿੱਖ ਲਿਆ। ਪਹਿਲਾਂ ਤਾਂ ਮੈਂ ਕਹਿੰਦੀ ਮੈਂ ਨਹੀਂ ਕਰਦੀ ਵੀ ਮੈਨੂੰ ਸੰਗ ਲੱਗਦੀ ਆ। ਇਹ ਕਹਿੰਦਾ ਮਾਂ ਆ ਜਾ, ਸਤਿ ਸ੍ਰੀ ਅਕਾਲ ਬੁਲਾ ਚੱਲ। ਮੈਂ ਕਿਹਾ ਮੈਂ ਬੁਲਾ ਦਿੰਦੀ ਹਾਂ, ਮੈਂ ਕਹਿ ਦਿੰਦੀ ਹੈਗੀ।
ਜੀ।
ਮੇਰੀ ਭਰਜਾਈ ਕਹਿੰਦੀ ਆ ਬਹੁਤ ਸੋਹਣੀ ਲੱਗਦੀ ਆ, ਕਹਿੰਦੀ ਦੀਦੀ ਤੂੰ ਤਾਂ ਬੜਾ ਸੋਹਣਾ ਬੋਲਣ ਸਿੱਖ ਗਈ। ਚੰਗਾ ਵੀਰੇ ਤੁਹਾਨੂੰ ਆਇਆਂ ਨੂੰ ਪੁੱਤ, ਤੁਹਾਡੀ ਸਫ਼ਰ
ਚਲੋ ਠੀਕ ਹੈ ਜੀ, ਚੰਗਾ।
ਚੰਗਾ, ਮੈਂ ਵੀ ਜਾਨਾ ਗਾ, ਸਮਾਨ ਇਹਨਾਂ ਕੋਲੇ ਵਾਧੂ ਆ,
ਹੋਵੇ। ਚੰਗਾ
ਹਾਂ,
ਸਲੀਪਿੰਗ ਬੈਗ ਚੱਕ ਲੈਣਾ ਇੱਕ।
ਚੰਗਾ, ਚੱਲ ਚੱਕ, ਹਾਂ ਚੱਲ।
ਕੱਪੜੇ ਵੀ ਬਾਈ ਆਪਣੇ ਸੇਮ ਹੀ ਆਉਂਦੇ ਮੈਨੂੰ ਲੱਗਦਾ, ਤੇ ਬਾਈ ਦੇ ਕੱਪੜੇ ਵੀ ਆਈ ਜਾਣੇ ਆਪਣੇ ਹਨਾ, ਤੇ ਬਾਈ ਨੂੰ ਲਈ ਚੱਲਦੇ ਆ ਨਾਲ।
ਹਾਂ ਕੋਈ ਨਾ ਕੋਈ ਨਾ ਜੀ ਬਾਈ
ਤੇ ਬਾਕੀ ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ।
ਜੀ।
ਆਪਾਂ ਬਸ ਪਹਿਲਾਂ
ਕੋਈ ਨਾ ਮੈਂ ਤੁਹਾਨੂੰ ਛੱਡ ਕੇ ਆਊਂ ਗਾਂਹ ਤੱਕ, ਨਾਲ ਜਾਊਂ ਸਾਈਕਲ ਤੇ। ਤੂੰ ਆਹ ਸਾਈਕਲ ਚਲਾ ਲਈ ਬਈ, ਮੈਂ ਤੇਰੇ ਵਾਲਾ ਸਾਈਕਲ ਚਲਾ ਕੇ ਦੇਖਣਾ ਉੱਥੋਂ ਤੱਕ।
ਹਾਂਜੀ, ਤੇ
ਠੀਕ ਹੈ।
ਬਾਕੀ ਬਸ ਆਪਾਂ ਪਹਿਲਾਂ ਬਾਈ ਨੂੰ ਵੀਡੀਓ 'ਚ ਹੀ ਦੇਖਦੇ ਸੀ, ਅੱਜ ਲਾਈਵ ਵੀ ਮਿਲ ਲਏ, ਤੇ ਕੱਲ ਮਿਲੇ ਸੀ ਵੈਸੇ ਸ਼ਾਮ ਜੇ ਨੂੰ, ਤੇ ਬਹੁਤ ਵਧੀਆ ਸੁਭਾਅ ਲੱਗਿਆ ਬਾਈ ਦਾ।
ਹਾਂ ਜੀ ਪਰੇ ਨੂੰ ਰੱਖ ਦੇ ਸਾਰੇ।
ਤੇ ਬਾਈ ਦੇ ਆਪਾਂ ਘਰੋਂ ਨਿਕਲ ਚੁੱਕੇ ਆ, ਤੇ ਬਾਈ ਵੀ ਨਾਲ ਹੀ ਆ ਵੈਸੇ। ਤੇ ਬਾਈ ਨੇ ਸਾਈਕਲ ਇੰਨਾ ਲੁੱਡ ਪਹਿਲੀ ਵਾਰੀ ਸ਼ਾਇਦ ਤੋਰਿਆ, ਤੇ ਬਾਈ ਨੂੰ ਪੁੱਛਦੇ ਆ ਕਿ ਇਹੋ ਜੀ ਗੱਲਬਾਤ ਲੱਗੀ ਆ। ਆਉਣ ਦੋ ਬਾਈ ਨੂੰ ਪ੍ਰੋਪਰ ਮਾੜਾ ਜਿਹਾ।
ਜੇ ਤੇ ਦੂਜਾ ਹੈਂਡਲ ਲਵਾ ਲਈਏ ਬਈ ਇਹਦੇ ਵਰਗਾ। ਹਾਂ ਉਹਦੇ ਪਤਾ ਕੀ ਹੈ, ਆਰਾਮਦਾਇਕ ਗੱਲ ਹੈ ਤੇ ਕੀ ਹੋ ਜਾਂਦਾ ਥੋੜਾ ਜਿਹਾ ਅੱਗੇ ਨੂੰ ਝੁੱਕ ਕੇ ਰਹਿੰਦਾ ਯਾਰ ਬੰਦਾ, ਧੂੜ ਦੇਖਦੀ ਰਹਿੰਦੀ ਹੈ ਥੋੜਾ ਜਿਹਾ।
ਹਾਂ, ਆਪਾਂ ਵੀ ਦੇਖ ਲਈਏ ਕਿਵੇਂ ਚੱਲਦਾ ਵੀਡੀਓ ਯਾਰ।
ਠੀਕ ਹੋ?
ਠੀਕ ਆ ਬਾਈ, ਚੜ੍ਹਦੀ ਕਲਾ, ਆਪ ਦੱਸੋ ਜੀ। ਚੜ੍ਹਦੀ ਕਲਾ ਹੀ ਚਾਹੀਦੀ ਆ ਬਾਈ। ਛੋਟਾ।
ਹਾਂ ਹਾਂ ਬਾਈ।
ਹੈ ਆ ਬਹੁਤ ਆ ਬਾਈ।
ਤੇ ਬਾਈ ਤੋਂ ਪੁੱਛਦੇ ਆ ਐਕਸਪੀਰੀਅੰਸ ਕਿਵੇਂ ਦਾ ਬਾਈ, ਕਿਵੇਂ ਦਾ ਲੱਗ ਰਿਹਾ ਹੈ ਤੇ ਕਿਵੇਂ ਲੱਗ ਰਿਹਾ?
ਆਓ ਯਾਰਾ ਆ ਬਾਈ, ਚੜ੍ਹਦੀ ਕਲਾ ਵੀਰੇ। ਓਕੇ, ਇੱਥੇ ਹੀ ਆ ਆਪਾਂ ਤਾਂ ਕੋਈ ਨਾ, ਅਸੀਂ ਠਹਿਰ ਕੇ ਜਾਵਾਂਗੇ। ਬਹੁਤ ਵਧੀਆ ਲੱਗ ਰਿਹਾ ਬਈ। ਕੇਰਾਂ ਆਹ ਇਹ ਵੀ ਇੱਕ ਚੈਲੰਜ ਵਾਲਾ ਕੰਮ ਆ ਬਈ, ਆਹ ਮੂਹਰੋਂ ਲੱਦਿਆ ਸਾਈਕਲ ਐ ਚਲਾਉਣ ਵਾਲਾ। ਇਹ ਕੇਰਾਂ ਤਾਂ ਘਰੋਂ ਮੈਂ ਮਸਾਂ ਹੀ ਨਿਕਲਿਆ, ਮੈਨੂੰ ਐ ਸੀ ਸੜਕ ਤੇ ਚੱਲਣਾ ਨਹੀਂ, ਡੋਲੇ ਜੇ ਖਾਊਗਾ। ਤੇ ਉਸ ਤੋਂ ਬਾਅਦ ਹੁਣ ਬਸ ਹੱਥ ਜਿਹਾ ਟੇਕ ਗਿਆ ਮਾੜਾ ਜਿਹਾ 5-4 ਕਿੱਲੇ ਆ ਦੂਰ ਆ ਕੇ, ਤੇ ਹੁਣ ਨਾਰਮਲ ਲੱਗੀ ਜਾਂਦਾ ਗਾ।
ਠੀਕ ਹੈ। ਤੇ ਬਾਕੀ ਬਾਈ ਨੂੰ ਪੁੱਛਿਆ ਸੀਗਾ ਵੀ ਨਾਲ ਹੀ ਚੱਲੋ, ਕੱਪੜੇ ਕੁੱਪੜੇ ਸਾਰਾ ਕੁਝ ਹੀ ਆਪਣੇ ਆ ਜਾਣੇ ਆ। ਤੇ
ਹਾਂ, ਇਹ ਫਿਰ ਹਾਈਡ੍ਰੋਲਿਕ ਹੁੰਦਾ ਨਾ ਇਹਦਾ, ਇਹ ਨਜ਼ਾਰਾ ਬਸ ਇੱਕ ਉਂਗਲ ਨਾਲ ਹੀ ਸਰਦਾ ਹੋਰ ਪ੍ਰੈਸ਼ਰ ਪਾਉਣ ਦੀ ਲੋੜ ਨਹੀਂ।
ਚਲੋ ਬਾਕੀ ਬਾਈ ਹੋਰ ਸਾਈਡ ਦਾ ਮੈਨੂੰ ਲੱਗਦਾ ਪਲਾਨ ਕਰ ਰਹੇ ਨੇ। ਗੁਰੀ ਨੂੰ ਭੇਜਤਾ ਦੁਬਾਰੇ ਨਰੂਆਣੇ, ਤੇ ਬਾਈ ਕਹਿੰਦਾ ਮੈਂ ਕਰਨਾ ਸਫ਼ਰ। ਮੈਂ ਕਿਹਾ ਚਲੋ ਕੋਈ ਵਧੀਆ ਗੱਲ ਹੈ। ਤੇ
ਲੋਟ ਆ ਬਾਈ, ਆ ਗਿਆ ਯਾਰ, ਆਵਾਜ਼ ਘੱਟ ਆਊਗੀ। ਲੋਟ ਆ ਬਾਕੀ। ਹਾਂ
ਬਾਕੀ ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਕਰਾਂਗੇ ਬਾਈ ਨਾਲ ਵੀ ਕਦੇ ਨਾ ਕਦੇ
ਹਾਂ ਜੀ, ਆਇਆਂ ਨੂੰ ਮਿੱਤਰਾ, ਤੇ ਜਰੂਰ ਬਾਈ ਲੰਘਦੇ ਟੱਪਦੇ ਫੇਰ ਗੇੜਾ ਮਾਰਨਾ, ਕੋਈ ਨਾ ਕਦੇ ਇਕੱਠੇ ਹੋ ਜਾਣ ਕਿਸੇ ਸਫ਼ਰ ਤੇ। ਤੇ ਚੜ੍ਹਦੀ ਕਲਾ 'ਚ ਰੱਖੇ ਬਾਬਾ ਬਾਈ।
ਠੀਕ ਆ ਬਾਈ, ਓਕੇ ਜੀ।
ਠੀਕ ਹੈ ਮਿੱਤਰਾ, ਖਿੱਚੋ ਵਾਟਾਂ।
ਤੇ ਬਾਈ ਵੀ ਖਾਸੀ ਵਾਟ ਆ ਗਈ ਸੀ ਆਪਣੇ ਨਾਲ, ਤੇ ਹੁਣ ਚੱਲੇ ਆ।
ਚਲ ਜੇ ਮੈਂ ਗੱਲ ਕਰਦਾ ਹੁੰਦਾ ਸੀ, ਮੇਰੀ ਭਾਲਜੀ ਪੂਰੀ ਹੋ ਗਈ ਸਾਈਕਲ ਚਲਾਉਣ ਦੀ ਇੰਨੇ ਨਾਲ।
ਤੇ ਠੀਕ ਹੈ ਜੀ,
ਹਾਂ,
ਲੈ ਕੇ ਬਿਠਾ ਕੇ ਆਏ ਵਿਚਾਲੇ ਜੇ। ਸਾਈਕਲ ਉਧਰ ਨੂੰ ਕਰ ਲਿਆ ਸਿੱਧਾ, ਤੇ ਆਪਣੇ ਇੱਧਰ ਨੂੰ ਹੀ ਖੜੇ ਸੀ।
ਜੀ ਤਾਂ ਨਹੀਂ ਕਰਦਾ ਸੀ ਮੇਰੇ ਇੱਧਰ ਨੂੰ ਮੂੰਹ ਘੁਮਾਉਣ ਨੂੰ, ਜਿਵੇਂ ਕਹਿੰਦੇ ਨਾ ਕਰੜਾ ਜਿਹਾ ਦਿਲ ਕਰਕੇ ਘੁਮਾ ਲਿਆ। ਪਹਿਲਾਂ ਮੈਨੂੰ ਐ ਸੀ ਚੱਲ ਅਗਲੇ ਪਿੰਡੋਂ ਮੁੜ ਆਵਾਂਗੇ, ਤੇ ਫਿਰ ਉਹੀ ਗੱਲ ਜਿਵੇਂ ਮੈਂ ਫਿਰ ਵੀ ਗੱਲੀ ਬਾਤੀ ਥੋੜਾ ਜਿਹਾ ਹੋਰ ਦੇਰ ਕਰਾਵਾਂਗੇ, ਮੈਂ ਕਿਹਾ ਚੱਲ ਮਾੜੀ ਮੋਟੀ ਬਾਟ ਨਿਬੇੜ ਦਿਓਗੇ ਹੁਣ।
ਠੀਕ ਹੈ ਜੀ। ਤੇ ਬਾਕੀ ਆਪਣੀਆਂ ਗੱਲਾਂ ਬਾਤਾਂ ਇੱਥੇ ਹੀ ਖਤਮ ਹੁੰਦੀਆਂ ਨਹੀਂ, ਕਦੇ ਫੇਰ ਮਿਲਾਂਗੇ ਬਾਈ ਨਾਲ ਹੀ ਤੁਰਦੇ ਫਿਰਦੇ। ਤੇ ਬਾਕੀ ਹੁਣ ਚੱਲਦੇ ਆ। ਚਲੋ ਠੀਕ ਆ ਬਾਈ, ਦੁਬਾਰੇ ਸਤਿ ਸ੍ਰੀ ਅਕਾਲ ਤੁਹਾਨੂੰ ਫੇਰ।
ਠੀਕ ਹੈ ਮਿੱਤਰਾ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਓਕੇ ਜੀ। ਇੱਥੇ ਨੋਕੀਆ ਦੇ ਮੋਬਾਈਲ ਵਾਂਗੂ ਦੂਰੋਂ ਹੀ ਹੱਥ ਆਪਾਂ ਮਿਲਾ ਲਿਆ ਆ, ਤੇ ਹੁਣ ਚੱਲਦੇ ਆ।
ਹਾਂ, ਜੱਫੀਆਂ ਪੈਂਦੇ ਰਹਿੰਦੇ ਆ ਵਾਰੀ ਵਾਰੀ, ਕਈ ਵਾਰੀ ਮਿਲਿਆ ਹਟੇ ਹੱਥ ਦੀ, ਤੇ ਹੋ ਜਾਂਦਾ ਹੈ ਜਦੋਂ ਮੋਹ ਪਿਆਰ ਜਿਹਾ ਇਹ ਇੱਕੋ ਜਿਹਾ ਹੋਵੇ ਉਹ ਕੰਮ ਸਫ਼ਰ ਵਾਲਾ।
ਠੀਕ ਆ ਬਾਈ। ਹਾਂਜੀ ਬਾਈ, ਬਿਲਕੁਲ। ਤੇ ਸਫ਼ਰ ਆਪਣਾ ਹੋ ਚੁੱਕਿਆ ਸ਼ੁਰੂ, ਤੇ ਆਪਾਂ ਹੁਣ ਚੱਲਦੇ ਆ, ਸ਼ਾਇਦ ਹਿਸਾਰ ਸਾਈਡ ਰੁਕਾਂਗੇ ਅੱਜ ਆਪਾਂ। ਤੇ ਬਾਕੀ ਬਾਈ ਨੂੰ ਮਿਲ ਕੇ ਬਹੁਤ ਇੰਨਾ ਕੁ ਸੋਹਣਾ ਲੱਗਿਆ, ਬਸ ਪੁੱਛੋ ਨਾ ਬਾਈ।
ਬਾਕੀ ਸਾਈਕਲ ਇਹਦਾ ਵੀ ਬਈ ਨਜ਼ਾਰਾ ਹੀ ਆ।
Okay okay.
Thank you ਬਾਈ।
ਪਾਣੀ ਪੀਣੀ ਹੈ? ਹਾਂ ਬਸ।
ਨਹੀਂ ਨਹੀਂ, ਧੰਨਵਾਦ ਬਾਈ।
ਠੀਕ ਹੈ ਜੀ।
ਸਰਦੂਲਗੜ੍ਹ ਪਹੁੰਚ ਚੁੱਕੇ ਆ ਤੇ ਭਈ ਇੱਕੇ ਲੱਤ ਟਾਇਰ ਹੱਲਣ ਜੇ ਲੱਗ ਗਿਆ ਤੇ ਜਦੋਂ ਦੇਖਿਆ ਤਾਂ ਗੱਡੀ ਪੈਂਚਰ ਹੋ ਗਈ ਜਮਾਂ ਹੀ। ਹੁਣ ਦੇਖਦੇ ਆ ਹਵਾ ਭਰ ਕੇ ਜੀ ਚੱਲ ਗਿਆ ਕੰਮ, ਕਿਉਂਕਿ 2 ਵੱਜਣ ਵਾਲੇ ਆ, ਰੋਟੀਆਂ ਵੀ ਪਕਾਉਣੀਆਂ ਆਪਾਂ ਸ਼ਾਮ ਵਾਲੀਆਂ ਤੇ ਨਾਲੇ ਪੈਂਚਰ ਲਗਾਉਣਾ ਗਾ, ਤੇ ਇੰਨੇ ਕਰਦੇ ਕਰਦੇ 4-5 ਵੱਜ ਜਾਣੇ ਆ ਸਾਨੂੰ। ਉਹਦੇ ਨਾਲੋਂ ਆਪਾਂ ਇੱਕ ਜਗ੍ਹਾ ਭਾਲ ਕੇ ਅਸੀਂ ਰੁਕਣ ਦਾ ਫੈਸਲਾ ਕਰਤਾ। ਚਲੋ ਦੇਖਦੇ ਆ ਕੀ ਬਣਦਾ। ਪਾਣੀ ਨਹੀਂ ਗੁਰੀ ਯਾਰ। ਲੈ ਬਈ, ਬਾਕੀ ਚਲੋ ਹਵਾ ਭਰ ਕੇ ਇੱਕ ਵਾਰੀ ਦੇਖਦੇ ਆ, ਜੇ ਗੱਲ ਬਣ ਗਈ ਤਾਂ ਬਾਹਲੀ ਸੋਹਣੀ ਹੈ ਬਾਈ।
ਅੱਛਾ।
ਹਾਂ, ਆ ਇਹਦੇ ਕੋਲੇ ਕੋਟ ਧਰਮੂ ਤੋਂ ਅੱਗੇ ਰਹਿ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਤੇ ਨਰੂਆਣੇ ਤੋਂ ਆਇਆ ਸੀ।
ਕਿੱਧਰ ਕਿੱਧਰ ਜਾਣਾ ਜਾਊਗੇ?
ਆਪਾਂ ਬਈ ਈਸਟ ਇੰਡੀਆ ਉਧਰ ਨਾਗਾਲੈਂਡ ਕੰਨੀ ਚੱਲੇ ਆ, ਵੈਸਟ ਬੰਗਾਲ ਟੱਪ ਕੇ।
ਅੱਛਾ।
ਹਾਂ,
ਹਾਂ, ਲੰਮੀ ਯਾਤਰਾ ਹੀ ਹੈ।
ਹੋਰ ਪੈਂਚਰ ਹੋ ਗਿਆ ਸੀਗਾ ਸਾਈਕਲ।
ਅੱਛਾ। ਕੋਈ ਸੇਵਾ ਪਾਣੀ ਦੱਸੋ ਕੋਈ ਚਾਹ।
ਨਾ ਨਾ ਬਾਈ, ਧੰਨਵਾਦ ਬਹੁਤ ਬਹੁਤ ਯਾਰ। ਤੇ ਗੁੜੀ ਲਾਇਆ ਬਈ ਆਪਾਂ ਪੰਪ ਮਾਰਨ ਤੇ।
ਪੜਨਾ ਪਊ ਲੱਗਦਾ।
ਬਾਕੀ ਆਪਣਾ ਪੰਪ ਮਾੜਾ ਜਿਹਾ
ਉਹਨੂੰ ਚੱਕ ਕੇ ਰੱਖੀ ਇੱਥੇ ਇੱਥੇ। ਆਹ ਚੀਜ਼ ਹੀ ਹਲਦੀ ਹੁੰਦੀ ਯਾਰ ਇਹਦੀ। ਹਵਾ ਜਾ ਨਹੀਂ ਰਹੀ।
ਇੱਕ ਮਿੰਟ ਬਾਈ, ਦੇਖਦੇ ਆ, ਹਵਾ ਜਾ ਨਹੀਂ ਰਹੀ, ਦੇਖਦੇ ਆ। ਕੇਰਾਂ ਹਵਾ ਭਰ ਲਈ ਤੇ ਦੇਖਦੇ ਆ ਕਿੰਨੀ ਕੁ ਦੂਰ ਜਾਂਦਾ। ਤੇ ਬਾਕੀ ਸ਼ਾਇਦ ਮੈਨੂੰ ਲੱਗਦਾ ਵਾਲ ਵੂਲ ਲੀਕ ਆ, ਉਹ ਪਾ ਦਾਂਗੇ ਫਿਰ ਤੇ ਚੱਲਦੇ ਆ। ਵੈਸੇ ਤਾਂ ਠੰਡ ਜੀ ਐ ਤੇ ਪਰ ਸਾਈਕਲ ਚਲਾਉਣ ਕਰਕੇ ਬਾਈ ਪਸੀਨਾ ਬਹੁਤ ਆਉਂਦਾ, ਪਰ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਜਦੋਂ ਰੁਕਦੇ ਆ ਨਾਲ ਦੀ ਨਾਲ ਸੁੱਕ ਜਾਂਦਾ। ਪਰ ਚਲੋ ਹੌਲੀ ਹੌਲੀ ਤੁਰੇ ਚੱਲਦੇ ਆ।
ਗਲੀ ਸੁੰਨੀ ਜੀ ਦੇਖ ਕੇ ਤੇ ਅਸੀਂ ਲਾ ਲਏ ਸਾਈਕਲ ਛਾਵੇਂ, ਕਿਉਂਕਿ ਧੁੱਪ ਨਾਲ ਗਰਮੀ ਬੜੀ ਆਉਂਦੀ ਸੀਗੀ। ਮੋਬਾਈਲ ਟੇਢਾ, ਇੱਕ ਮਿੰਟ ਬਾਈ। ਤੇ ਗਰਮੀ ਆਉਂਦੀ ਸੀ ਤੇ ਤਾਂ ਕਰਕੇ ਆਪਾਂ ਲਾ ਲਏ ਮੋਬਾਈਲ ਛਾਂ ਉਹ। ਤੇ ਮੈਨੂੰ ਲੱਗਿਆ ਹੀ ਸੀ ਬਈ ਥੱਲੋਂ ਰੜਕੀ ਜਾਂਦੀ ਸੀ ਆਪਣੇ ਹੱਥ ਦੇ, ਤੇ ਮੈਂ ਜਦੋਂ ਖੋਲ ਕੇ ਦੇਖਿਆ ਤੇ ਵਧੀਆ ਰਿਹਾ, ਆਪਾਂ ਪੈਂਚਰ ਵਾਲਾ ਰਿਸਕ ਨਹੀਂ ਲਿਆ। ਤੇ ਬਾਕੀ ਹੁਣ ਟਿਊਬ ਬਦਲਦੇ ਆ, ਉਹਦੇ ਵਾਸਤੇ ਮੈਨੂੰ ਲੱਗਦਾ ਆਪਾਂ ਨੂੰ ਸਮਾਨ ਲਾਹੁਣਾ ਪੈਣਾ, ਤੇ ਬਣੇ ਰਹੋ ਆਈ। ਤੇ ਸਾਰਾ ਕੁਝ ਲਾ ਕੇ ਦੇਖ ਲਿਆ ਆਪਾਂ, ਬਾਲ ਬੂਲ ਹੁਣ ਖੋਲ ਲਿਆ ਤੇ ਲੰਮੇ ਜਿਹੇ ਪਾਉਣੇ ਆ ਤੇ ਕਰਦੇ ਆ ਇਹਦੇ ਨਾਲ ਆਪਰੇਟ। ਚੱਕਾ ਘੁੰਮਦਾ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਐਵਰੀਥਿੰਗ is okay. ਤੇ ਅੱਜ ਸ਼ਾਇਦ ਆਪਾਂ ਇੱਥੇ ਹੀ ਰੁਕਣਾ ਸਰਦੂਲਗੜ੍ਹ। ਅੱਗੇ ਦੁਕਾਨ ਹੈਗੀ ਇੱਕ ਆਰਟ ਦੀ, ਤੇ ਬਾਈ ਸਟਿੱਕਰ ਦਾ ਕੰਮ ਕਰਦਾ, ਉਹਨੂੰ ਪੁੱਛਦੇ ਆ ਜਾ ਕੇ। ਉਹਦੀ ਦੁਕਾਨ ਅੱਗੇ ਖੁੱਲ੍ਹਾ ਬਾਦਰਾ ਜਿਹਾ ਹੈਗਾ ਤੇ ਸਾਈਡ ਤੇ ਵੀ ਥਾਂ ਹੈਗੀ ਆ। ਤੇ ਬਾਕੀ ਸਾਈਕਲ ਓਕੇ ਹੋ ਗਿਆ, ਤਿੰਨ ਚਾਰ ਵਾਰੀ ਭਈ ਟਾਇਰ ਖੋਲ੍ਹਣਾ ਪਿਆ ਕਿਉਂਕਿ ਟਿਊਬ ਸੀਗੀ ਜਿਹੜੀ ਇੱਕ ਗਲਤ ਸੀਗੀ, ਉਹਦੇ ਨਟ ਨੁਟ ਟੇਢੇ ਵਿੰਗੇ ਜਿਹੇ ਲਾਏ ਹੋਏ ਸੀਗੇ, ਤੇ ਅਸੀਂ ਫਿਰ ਟਿਊਬ ਨਵੀਂ ਪਾਤੀ ਹੋਰ। ਤੇ single speed cycle traveller Pinderjit, ਇੱਧਰ
Double speed.
Double speed traveller Guri Naruana ਭਾਈ। ਤੇ ਚੱਲਦੇ ਆ ਹੁਣ ਤੇ ਕਰਦੇ ਆ ਸਫ਼ਰ ਕੰਟੀਨਿਊ। ਪਹੁੰਚ ਚੁੱਕੇ ਆਲੂਪੁਰ ਪੈਟਰੋਲ ਪੰਪ ਤੇ, ਤੇ ਇੱਥੇ ਅੱਜ ਆਪਾਂ ਰਾਤ ਰੁਕਣਾ। ਤੇ ਪਹਿਲਾਂ ਵੀ ਇੱਕ ਬਾਈ ਨੂੰ ਪੁੱਛਿਆ ਸੀਗਾ ਪਿਛਲੇ ਪੈਟਰੋਲ ਪੰਪ ਤੇ, ਉਹ ਚੱਲ ਇੰਨੀ ਉਹਨਾਂ ਨੇ ਵੀ ਆਪਣੀ ਗੱਲਬਾਤ ਸੁਣੀ ਜੀ ਨਹੀਂ, ਉਹ ਕਹਿੰਦਾ ਵੀ ਮੈਨੇਜਰ ਹੈ ਨੀਗਾ, ਤੇ ਆਹ ਕਰਕੇ ਉਹਨੇ ਟਾਲ ਟੂਲ ਕਰਤੀ ਸੀ। ਤੇ ਇੱਥੇ ਆਪਣਾ ਪੰਜਾਬ ਉਹ ਹੋਈ ਆ, ਤੇ ਇੱਥੇ ਆਪਣਾ ਪੰਜਾਬੀ ਬਾਈ ਸੀਗਾ, ਉਹਨੂੰ ਪੁੱਛਿਆ ਤੇ ਉਹ ਕਿ ਆਪਣੇ ਤੇ ਉਹ ਕਹਿੰਦਾ ਬਾਈ ਕੋਈ ਦਿੱਕਤ ਨਹੀਂ, ਤੇ ਆਪਾਂ ਇੱਥੇ ਟੈਂਟ ਲਾਵਾਂਗੇ, ਤੇ ਟੈਂਟ ਲਗਾਉਣ ਤੋਂ ਬਾਅਦ ਤੇ ਸਮਾਨ ਸਮੂਨ ਉਤਾਰ ਕੇ ਆਪਾਂ ਥੱਲੇ ਰੱਖ ਕੇ ਕੁਕਿੰਗ ਕਰਨੀ ਹੈ, ਰੋਟੀ ਸਬਜ਼ੀ ਬਣਾਵਾਂਗੇ ਬਾਈ, ਤੇ ਬਣੇ ਰਹੋ। ਆਹ ਸਾਹਮਣੇ ਆਪਾਂ ਲਾਵਾਂਗੇ ਅੱਜ ਟੈਂਟ ਤੇ ਕਰਦੇ ਹਾਂ ਸ਼ੁਰੂ।
Parou, tua imagem gira e nunca cessou num loop lento. A vida ficou e meu coração nunca voltou.
ਸਮਾਨ ਸਾਰਾ ਆਪਾਂ, ਇੱਕ ਮਿੰਟ ਬਈ, ਮੋਬਾਈਲ ਟੇਢਾ ਥੋੜ੍ਹਾ ਜਿਹਾ। ਤੇ ਸਮਾਨ ਆਪਾਂ ਸਾਰਾ ਤੁਹਾਨੂੰ ਪਤਾ ਹੀ ਲੈ ਕੇ ਆਏ ਸੀਗੇ ਇਸ ਵਾਰ। ਬਾਕੀ ਅੱਜ ਰੋਟੀ ਲਾਵਾਂਗੇ ਖੁਦ ਤੇ ਚੂਰਾ ਬੜੀ ਤੇ ਆਟਾ ਆਪਾਂ ਗੁੰਨਣ ਲੱਗਦੇ ਆ। ਸੀਟੀ ਵੱਜ ਚੁੱਕੀ ਆ ਤੇ ਸ਼ਾਇਦ ਇੱਕ ਹੋਰ ਮਰਵਾ ਦਈਏ, ਪਾਣੀ ਜਿਹਾ ਮੱਚ ਜੂਗਾ। ਬਾਕੀ ਚੂਰਾ ਬੜੀ ਬਣਾਈ ਅੱਜ ਤੇ ਕੁੱਤੇ ਵੀ ਪਹਿਲਾਂ ਹੀ ਆ ਗਏ ਆਪਣੇ ਲਾਗੇ, ਤੇ ਪਾ ਦਾਂਗੇ ਇੱਕ ਅੱਧੀ ਰੋਟੀ, ਆਪਣਾ ਵੀ ਕੀ ਜਾਂਦਾ ਭਾਈ।
ਕੱਢਣਾ ਪਾਣੀ ਹੋਰ?
ਨਹੀਂ, ਉਹ ਨਹੀਂ ਪਾਉਣਾ। ਰੋਟੀਆਂ ਲਾ ਲਈਆਂ ਸੀਗੀਆਂ ਆਪਾਂ ਤੇ ਹੁਣ ਛਕਦੇ ਆ। ਆਮਲੇਟ ਨਾ ਸਮਝੋ ਇਹਨੂੰ, ਇਹ ਚੂਰਾ ਬੜੀ ਆ ਬਾਈ। ਠੀਕ ਹੈ, ਕਿਹੜਾ ਇੰਨੀ ਕੁ ਪਾ ਲਾ ਗੁਰੀ, ਬਾਕੀ ਫੇਰ ਪਾਵਾਂਗੇ। ਤੇ ਚਲੋ ਚੱਕੋ ਫਿਰ ਰੋਟੀ ਬਾਬਿਓ। ਡੱਬੇ ਨੂੰ ਰੋਟਾ ਸੱਟ ਜਿਹਾ ਹੁੰਦਾ ਨਾ, ਚੱਲ ਕੋਈ ਨਾ।
ਉਹ ਭੈਣ ਦਾ
ਘੈਂਟ ਬਣੂਗਾ।
ਹੋਰ ਨਿਕਲ ਆਇਆ ਤੇਰਾ ਵਾਧੂ ਕਰ
ਹੌਲੀ ਹੌਲੀ ਰੱਖ ਲਾਂਗੇ। ਆਪਾਂ ਜਿੱਦੇ ਦੇ ਘੁੰਮ ਰਹੇ ਆ, ਤੀਜਾ ਦਿਨ ਆਪਣਾ ਹਨਾ ਅੱਜ, ਇੱਕ ਵੀ ਰੁਪਈਆ ਨਹੀਂ ਲੱਗਿਆ ਬਈ ਆਪਣਾ। ਆਪਣਾ ਸਾਰਾ ਟ੍ਰਿਪ ਹੀ ਐਂ ਹੋਣਾ ਜ਼ੀਰੋ ਬਜਟ। ਭਾਂਡੇ ਧੋਤੇ ਤੇ ਬਈ ਮਾੜੇ ਜਿਹੇ ਹੱਥ ਵੀ ਧੋ ਲਏ, ਕਿਉਂਕਿ ਆਟਾ ਹਜੇ ਵੀ ਲੱਗ ਰਿਹਾ ਨਹੁੰਆਂ 'ਚ। ਚਲੋ ਕੋਈ ਨਾ।
ਸ਼ਰਟ ਨਾਲ ਹੀ ਪੂੰਝ ਲਓ, ਕੁਛ ਨਹੀਂ ਹੁੰਦਾ ਇਹ। ਆਏ ਹਾਏ। ਸਾਰੇ ਬਰਤਨ ਧੋ ਲਏ ਆ ਤੇ ਹੁਣ ਚੱਲਦੇ ਆਂ ਵਾਪਸ ਟੈਂਟ ਕੋਲੇ। ਆ ਆਪਣੀ ਮਿੰਨੀ ਰਸੋਈ ਆ, ਇਹਦੇ ਵਿੱਚ ਭਾਂਡੇ ਆ ਤੇ ਇੱਧਰਲੀ ਸਾਈਡ ਅਸੀਂ ਪਾ ਦਿੰਦੇ ਆ ਬਈ। ਇੱਧਰ ਵੀ ਸ਼ਾਇਦ ਮਾੜਾ ਮੋਟਾ ਭਾਂਡੇ ਭੂੰਡੇ ਜਾਂ ਰਾਸ਼ਨ ਦਾ ਸਮਾਨ ਹੀ ਹੁੰਦਾ ਜ਼ਿਆਦਾਤਰ, ਜਾਂ ਚਾਹ ਪਾਉਣੀ ਹੋ ਗਈ ਜਾਂ ਰਿਪੇਅਰ ਦਾ ਸਮਾਨ ਹੋ ਗਿਆ। ਤੇ ਇੱਧਰ ਆਪਣੇ ਦੋਨਾਂ ਬੈਗਾਂ ਦੇ ਵਿੱਚ ਰਾਸ਼ਨ ਹੈ, ਇਹਦੇ 'ਚ ਵੀ ਤੇ ਇਹਦੇ 'ਚ ਵੀ। ਤੇ ਬਾਕੀ ਮੂਹਰੇ ਆਪਣੇ ਕੋਲੇ ਆ ਜਾਂਦਾ ਗਾ ਸਲੀਪਿੰਗ ਬੈਗ ਤੇ ਕੱਪੜੇ, ਤੇ ਗੁਰੀ ਕੋਲੇ ਵੀ ਸੇਮ ਹੀ ਆ ਸਾਰਾ ਸਿਸਟਮ। ਤੇ ਬਾਕੀ ਰੁਕੋ ਮਾੜਾ ਜਿਹਾ। ਤੇ ਅੱਜ ਦਾ ਆਪਣਾ ਦਿਨ ਹੋ ਚੁੱਕਿਆ ਬਈ ਸਮਾਪਤ। ਤੇ ਉੱਪਰ ਟੰਗਿਆ ਆਪਾਂ ਡੋਲੂ ਪੁਰਾਣੀ ਬਜ਼ੁਰਗਾਂ ਵਾਂਗੂ, ਕਿਉਂਕਿ ਇਹਦੇ ਵਿੱਚ ਆਪਾਂ ਆਪਦੇ ਡਰਾਈ ਫਰੂਟ ਵਗੈਰਾ ਭਿਉਂਤੇ ਆ ਤੇ ਆਪਾਂ ਸਵੇਰੇ ਉੱਠ ਕੇ ਵਰਕਆਊਟ ਵੀ ਕਰਿਆ ਕਰਾਂਗੇ ਹੁਣ। ਤੇ ਆਪਾਂ ਟਾਈਮ ਜਿਹੜਾ ਸਾਰਾ ਮੈਨੇਜ ਹੌਲੀ ਹੌਲੀ ਕਰੀ ਜਾਂਦੇ ਆ, ਹਫ਼ਤੇ ਇੱਕ ਦੇ ਵਿੱਚ ਆਪਣੀ ਸਾਰੀ ਸੈਟਿੰਗ ਬੈਠ ਜਾਣੀ ਆ। ਤੇ ਬਾਕੀ ਅੱਜ ਦਾ ਦਿਨ ਬਹੁਤ ਸੋਹਣਾ ਲੰਘਿਆ ਤੇ ਰੋਟੀ ਜਦੋਂ ਪਕਾ ਕੇ ਖਾਧੀ, ਐਂ ਲੱਗਿਆ ਵੀ ਘਰ ਦੀ ਖਾਧੀ ਆ। ਤੇ ਬਾਕੀ ਇਦਾਂ ਹੀ ਆਪਣਾ ਬਲੌਗ ਦੇਖਦੇ ਰਹੋ, ਠੀਕ ਹੈ ਬਾਈ ਜੀ। ਤੇ ਅੱਜ ਦਾ ਦਿਨ ਇੰਨਾ ਕੁ ਸੀ, ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਮਿਲਦੇ ਹਾਂ ਕੱਲ੍ਹ ਨੂੰ।